ਕੁਝ ਦਿਨ ਪਹਿਲਾਂ ਭ੍ਰਿਸ਼ਟਾਚਾਰ ਨੂੰ ਠੱਲ ਪਾਉਣ ਦੇ ਲਈ ਸੂਬਾ ਸਰਕਾਰ ਵੱਲੋਂ ਵੱਡੇ ਕਦਮ ਚੁੱਕੇ ਗਏ ਸੀ, ਜਿਸ ਦੇ ਚੱਲਦੇ ਆਰਟੀਓ ਦਫ਼ਤਰ ਵਿਖੇ ਵਿਜੀਲੈਂਸ ਟੀਮ ਵੱਲੋਂ ਛਾਪੇਮਾਰੀ ਵੀ ਕੀਤੀ ਗਈ ਸੀ। ਪਰ ਦੱਸ ਦਈਏ, ਜਦੋਂ ਇਸ ਮੌਕੇ ਤੇ ਸਾਡੀ ਟੀਮ ਦੇ ਵੱਲੋਂ ਉੱਥੇ ਜਾਇਜ਼ਾ ਲੈਣ ਪਹੁੰਚੇ ਤਾਂ ਵਾਹਨ ਪਾਸ ਕਰਵਾਉਣ ਦੇ ਲਈ ਲੋਕ ਬੋਲਦੇ ਹੋਏ ਦਿਖਾਈ ਦਿੱਤੇ ਨੇ। ਉਹਨਾਂ ਕਿਹਾ ਕਿ ਸੁਵਿਧਾ ਸੈਂਟਰ ਵੱਲੋਂ ਕਿਸੇ ਵੀ ਤਰ੍ਹਾਂ ਦੀ ਫੀਸ ਨਹੀਂ ਜਮ੍ਹਾਂ ਕਰਵਾਈ ਜਾ ਰਹੀ ਅਤੇ ਏਜੰਟਾਂ ਵੱਲੋਂ ਉਹਨਾਂ ਦੀਆਂ ਗੱਡੀਆਂ ਨੂੰ ਪਾਸ ਕਰਵਾਈ ਜਾ ਰਹੀ ਹੈ। ਉਹਨਾਂ ਕਿਹਾ ਕਿ ਜੇਕਰ ਉਹ ਸਿੱਧੇ ਰਾਸਤੇ ਆਉਂਦੇ ਨੇ ਤਾਂ ਉਹਨਾਂ ਦਾ ਕੰਮ ਦੂਜੇ ਰਾਸਤੇ ਵਿੱਚ ਦੀ ਹੋ ਜਾਂਦਾ ਹੈ।
ਕੀ ਨਾਮ ਆਪਣਾ?
ਰਿਸ਼ਵ।
ਤੇ ਅੱਜ ਇੱਥੇ ਤੁਸੀਂ ਆਏ ਹੋ, ਕੀ ਕੰਮ ਕੀ ਇੱਥੇ ਹੋ ਰਿਹਾ?
ਮੈਂ ਪਾਸਿੰਗ ਕਰਾਉਣਾ ਆਇਆ ਭਾਈ।
ਕਿਸ ਚੀਜ਼ ਦੀ ਪਾਸਿੰਗ ਕਰਾਉਣਾ ਹੈ?
ਮੈਂ ਆਟੋ ਦੀ।
ਤੇ ਏਜੰਟ ਥਰੂ ਆਏ ਦੇ ਹੋ ਪੈਸੇ ਜਮ੍ਹਾਂ ਕਰਾ ਕੇ?
ਆਹੋ, ਏਜੰਟ ਥਰੂ ਆਏ, ਪੈਸੇ ਜਮ੍ਹਾਂ ਕਰਾ ਕੇ।
ਇਹ ਕਿੱਥੇ ਕਰਵਾਏ ਸੀਗੇ ਪੈਸੇ ਜਮ੍ਹਾਂ ਤੁਸੀਂ?
ਹੈਂ?
ਕਿਹੜੀ ਜਗ੍ਹਾ ਤੇ ਕਰਵਾਏ ਸੀਗੇ ਪੈਸੇ ਜਮ੍ਹਾਂ?
ਪੈਸੇ ਮੈਂ ਇੱਧਰ ਹੀ ਪਠਾਨਕੋਟ।
ਤੇ ਸੇਵਾ ਕੇਂਦਰ ਦੀ ਪਰਚੀ ਪੁਰਚੀ ਹੈ ਤੁਹਾਡੇ ਕੋਲ?
ਸੇਵਾ ਕੇਂਦਰ ਦੀ ਨਹੀਂ।
ਪਰਚੀ ਦਿੱਤੀ ਹੋਣੀ ਉਹਨਾਂ ਨੇ ਉਸ ਤੋਂ ਬਾਅਦ?
ਪਰਚੀ ਉਸਤਾਦ, ਉਹ ਆਨਲਾਈਨ ਹੀ ਉਹਨਾਂ ਨੇ ਮੈਨੂੰ ਫੋਟੋ ਪਾਈ ਸੀ।
ਅੱਛਾ ਜੀ, ਤੇ ਅੱਜ ਫਿਰ ਪਰ ਇੱਥੇ ਦੀ ਪਾਸਿੰਗ ਵਾਸਤੇ ਆਏ ਹੋ।
ਹਾਂਜੀ। ਨਹੀਂ, ਇਹ ਗੱਲ ਕੀ ਹੋ ਗਈ ਹੈ?
ਕਿੰਨੀ ਫੀਸ ਤਾਰੀ ਹੈ ਭਾਜੀ ਤੁਸੀਂ?
ਨਹੀਂ।
ਕਿੰਨੀ ਫੀਸ ਤਾਰੀ?
ਹੈਂ?
ਕਿੰਨੀ ਫੀਸ ਤਾਰੀ?
ਚਾਰ ਹਜ਼ਾਰ ਰੁਪਏ ਦਿੱਤਾ ਹੈ।
ਸਾਲ ਦਾ?
ਏਜੰਟ ਨੂੰ ਦਿੱਤਾ ਜਾਂ ਉੱਥੇ ਜਮ੍ਹਾਂ ਕਰ?
ਏਜੰਟ ਨੂੰ, ਏਜੰਟ ਨੂੰ, ਦੋ ਸਾਲ।
ਏਜੰਟ ਆਇਆ ਇੱਥੇ?
ਹੈ?
ਏਜੰਟ ਆਇਆ ਦਾ ਇੱਥੇ?
ਨਹੀਂ।
ਸਰ, ਮੋਟਰ ਵਹੀਕਲ ਇੰਸਪੈਕਸ਼ਨਸ ਦੇ ਲਈ ਕਿਹੜੇ ਕਿਹੜੇ ਜਿਹੜੀਆਂ ਚੀਜ਼ਾਂ ਉਹ ਜ਼ਰੂਰੀ ਨੇ, ਉਹ ਲੋਕਾਂ ਨੂੰ ਕੀ ਕਰਨਾ ਚਾਹੀਦਾ?
ਦੇਖੋ ਜੀ, ਮੋਟਰ ਵਹੀਕਲ ਇਨਸਪੈਕਸ਼ਨ ਦਾ ਜਿਹੜਾ ਸਾਰੇ ਦਾ ਸਾਰਾ ਕੰਮ ਹੈ, ਉਹ ਪੰਜਾਬ ਦੇ ਵਿੱਚ ਗਵਰਨਮੈਂਟ ਨੇ ਪੂਰਾ ਆਨਲਾਈਨ ਕਰ ਦਿੱਤਾ ਹੋਇਆ। ਆਨਲਾਈਨ ਦੇ ਵਿੱਚ ਜਦੋਂ ਤੁਸੀਂ ਮੋਟਰ ਵਹੀਕਲ ਆਪਣਾ ਇੰਸਪੈਕਟ ਕਰਾਉਣਾ, ਜਦੋਂ ਵੀ ਮੰਨ ਲਓ ਨਾਨ ਟਰਾਂਸਪੋਰਟ ਵਹੀਕਲ ਹੈ, ਉਹ ਪੰਦਰਾਂ ਸਾਲ ਬਾਅਦ ਜਿਹੜਾ ਉਹਨੂੰ ਰੀਨਿਊ ਕਰਾਉਣਾ ਪੈਂਦਾ, ਉਦੋਂ ਮੋਟਰ ਵਹੀਕਲ ਇਨਸਪੈਕਸ਼ਨ ਵੀ ਹੋਏਗੀ। ਔਰ ਜਿਹੜੇ ਬਾਕੀ ਕਮਰਸ਼ੀਅਲ ਵਹੀਕਲ ਨੇ, ਉਹ ਜਿਹੜੇ ਸਮੇਂ-ਸਮੇਂ ਤੇ ਜਿਹੜੇ ਆ ਪੀਰੀਓਡਿਕਲੀ ਜਿਹੜੇ ਉਹਨਾਂ ਨੂੰ ਰੀਨਿਊ ਕਰਾਉਣੇ ਪੈਂਦੇ। ਉਹਦੇ ਵਾਸਤੇ ਜਿਹੜਾ ਆਨਲਾਈਨ ਹੀ ਬੰਦਾ ਅਪਲਾਈ ਕਰ ਸਕਦਾ, ਆਨਲਾਈਨ ਅਪਾਇੰਟਮੈਂਟ ਮਿਲ ਜਾਂਦੀ ਹੈ। ਜਿਹੜੀ ਉਹਦੀ ਫਾਈਲ ਤਿਆਰ ਹੁੰਦੀ ਹੈ, ਉਹਦੇ ਤੇ ਬਕਾਇਦਾ ਜਿਹੜਾ ਮੋਟਰ ਵਹੀਕਲ ਇੰਸਪੈਕਟਰ ਵੱਲੋਂ ਅਹ ਜਿਹੜੇ ਸਤਾਈ ਤੋਂ ਅਠਾਈ ਜਿਹੜੇ ਐਸਪੈਕਟ, ਜਿਹੜੇ ਅਲੱਗ-ਅਲੱਗ ਚੀਜ਼ਾਂ ਜਿਹੜੀਆਂ ਉਹ ਦੇਖੀਆਂ ਜਾਂਦੀਆਂ ਪਾਸਿੰਗ ਦੇ ਵੇਲੇ। ਔਰ ਉਹਦੇ ਵਿੱਚ ਇਨਸ਼ੋਰ ਇਹੀ ਕਰਨਾ ਹੁੰਦਾ ਗੱਡੀ ਦੀ ਰੋਡ ਵਰਦੀਨੈਸ, ਗੱਡੀ ਚੱਲਣਯੋਗ ਹਾਲਤ ਦੇ ਵਿੱਚ ਹੋਣੀ ਚਾਹੀਦੀ ਹੈ। ਰੋਡ ਵਰਦੀਨੈਸ ਚੈੱਕ ਕਰਨ ਲਈ ਟੈਕਨੀਕਲੀ ਮੋਟਰ ਵਹੀਕਲ ਇੰਸਪੈਕਟਰ ਨੇ, ਜਿਨ੍ਹਾਂ ਨੇ ਉਹਦਾ ਪ੍ਰੋਪਰ ਦੇਖਣਾ ਕਿ ਗੱਡੀ ਚੱਲਣ ਦੇ ਵਿੱਚ ਕੋਈ ਦਿੱਕਤ ਤੇ ਨਹੀਂ, ਕੀ ਇਹਦੇ ਟਾਇਰ ਤੇ ਨਹੀਂ ਬਹੁਤ ਘਸ ਗਏ, ਬਹੁਤ ਪੁਰਾਣੇ ਹੋ ਗਏ, ਕੀ ਇਹਦੇ ਵਿੱਚ ਜਿਹੜੇ ਇਹਦੇ ਐਕਸਲ ਹੈ ਕੋਈ ਐਕਸੀਡੈਂਟਲ ਕੇਸ ਤੇ ਨਹੀਂ, ਕੋਈ ਇੱਦਾਂ ਦਾ ਕੇਸ ਤੇ ਨਹੀਂ ਕਿ ਚੱਲਦੇ ਹੋਏ ਪ੍ਰੋਬਲਮ, ਲਾਈਟਸ ਵਗੈਰਾ ਉਹਦੀਆਂ ਪ੍ਰੋਪਰ, ਹਰੇਕ ਐਂਗਲ ਉਹਦਾ ਫੰਕਸ਼ਨਲ ਹੋਣਾ ਚਾਹੀਦਾ ਔਰ ਇਨਕਲੂਡਿੰਗ ਜਿਹੜੇ ਗਵਰਨਰ ਲੱਗੇ ਹੋਣੇ ਚਾਹੀਦੇ ਆ, ਉਹਦੇ ਨਾਲ ਨਾਲ ਜਿਹੜੇ fire extinguisher, first aid box ਵਗੈਰਾ, ਇੱਥੋਂ ਤੱਕ ਵੀ ਚੀਜ਼ਾਂ ਜਿਹੜੀਆਂ ਉਹ ਦੇਖੀਆਂ ਜਾ ਸਕਦੀਆਂ ਔਰ ਸਾਰੀਆਂ ਚੀਜ਼ਾਂ ਜਿਹੜੀਆਂ ਰੋਡ ਵਰਦੀਨੈਸ ਜਦੋਂ ਕੰਪਲੀਟ ਉਹਦੀ ਹੋ ਜਾਂਦੀ ਹੈ ਤਾਂ ਮੋਟਰ ਵਹੀਕਲ ਇੰਸਪੈਕਟਰ ਜਿਹੜਾ ਉਹ ਗੱਡੀ ਦਾ ਜਿਹੜੀ ਉਹ ਵੈਰੀਫਾਈ ਕਰ ਦਿੰਦਾ, ਉਸ ਤੋਂ ਬਾਅਦ ਪਾਸਿੰਗ ਹੁੰਦੀ।
ਸਰ, ਜਿਹੜੀ ਇਹਦੀ ਫੀਸ ਹੈ, ਆਨਲਾਈਨ ਕਰਦੀ ਹੈ ਜਾਂ ਫਿਜ਼ੀਕਲੀ ਕਰਨੀ ਹੈ?
ਨਹੀਂ, ਇਹ ਆਨਲਾਈਨ ਕਰਦੀ ਹੈ ਜੀ, ਫੀਸ ਆਨਲਾਈਨ ਕਰਨੀ ਹੈ।
ਸਰ, ਅੱਜ ਅਸੀਂ ਨਾ ਖਬਰ ਕਰਨ ਵਾਸਤੇ ਗਏ ਸੀਗੇ ਉਸ ਜਗ੍ਹਾ ਤੇ, ਉਸ ਜਗ੍ਹਾ ਤੇ ਕਾਫੀ ਸਾਰੇ ਲੋਕ ਸੀਗੇ ਜਿਨ੍ਹਾਂ ਨੇ ਇਹ ਗੱਲ ਕਹੀ ਕਿ ਸਾਡੇ ਕੋਲੋਂ ਕੈਸ਼ ਪੈਸੇ ਲਏ ਗਏ ਨੇ, ਚਾਰ ਚਾਰ, ਕੋਈ ਚਾਰ ਹਜ਼ਾਰ ਦਾ, ਕਿਸੇ ਨੇ ਕਿਸੇ ਨੇ ਪੰਜ ਹਜ਼ਾਰ ਦਾ, ਅਲੱਗ ਅਲੱਗ ਫਿਗਰਾਂ ਨੇ ਦੱਸੀ।
ਹੂੰ।
ਕਿਆ ਇਸ ਤਰ੍ਹਾਂ ਹੋ ਸਕਦਾ?
ਮੇਰੇ ਕੋਲ ਜੇ ਇਦਾਂ ਦੀ ਕੋਈ ਵੀ ਦ- ਸ਼ਿਕਾਇਤ ਆਉਂਦੀ ਹੈ, ਅਸੀਂ ਵੈਰੀਫਾਈ ਕਰਾਂਗੇ। ਜੇ ਇਦਾਂ ਦੀ ਕੋਈ ਵੀ ਹੈ, ਈਵਨ ਜੇ ਤੁਹਾਡੀ ਵੀ ਹੈ ਕੋਈ ਜਾਂ ਇਨ ਜਨਰਲ ਕਿਸੇ ਦੀ ਵੀ ਹੈ, ਸਾਡੇ ਕੋਲ ਲੈ ਕੇ ਆਓ, ਅਸੀਂ ਵੈਰੀਫਾਈ ਕਰਾਂਗੇ ਕੀ ਹੈ।